ਸਾਰੇ ਡਾਕਟਰ ਇੰਦਰਾ ਜੀ, ਹੋਰ ਸਾਰੇ ਵਿਦਵਾਨ ਸੱਜਣਾਂ ਦਾ ਪੰਜਾਬੀ ਸਾਹਿਤ ਸਭਾ, ਪੰਜਾਬੀ ਭਵਨ, ਨਵੀਂ ਦਿੱਲੀ ਦੇ ਵਿਹੜੇ ਸਵਾਗਤ ਹੈ। ਹੁਣ ਆਪਾਂ ਅੱਜ ਦਾ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਕਾਰਡ ਵਿੱਚ ਤੁਸੀਂ ਦੇਖਿਆ ਹੈ, ਇਸ ਵਾਰ ਨੌਜਵਾਨ ਕਵੀ ਤੇ ਕਹਾਣੀਕਾਰ ਆਪਣੀਆਂ ਰਚਨਾਵਾਂ ਲੈ ਕੇ ਆਏ ਨੇ। ਨੌਜਵਾਨ, ਯੁਵਾ ਆਪਾਂ ਕਹਿ ਸਕਦੇ ਹਾਂ, ਪਰ ਜਦੋਂ ਇਹਨਾਂ ਦਾ ਕੰਮ ਦੇਖੀਏ ਤਾਂ ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਹੋਈਆਂ ਨੇ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਡਾਕਟਰ ਹਰਵਿੰਦਰ ਸਿੰਘ ਜੀ, ਉਹ ਮੰਚ ਤੇ ਆਉਣ। ਉਹਨਾਂ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦਿਆਂ ਸੰਖੇਪ 'ਚ ਕਿ ਇਹ Assistant Professor, Department of Punjabi, Mata Gujri College for Women, New Delhi ਵਿੱਚ ਤਾਇਨਾਤ ਹਨ। ਪਿੱਛੋਂ ਬਠਿੰਡਾ ਤੋਂ ਹਨ। ਤੇ ਡਾਕਟਰ ਵਨੀਤਾ ਦੇ ਮਾਰਗਦਰਸ਼ਨ 'ਚ ਇਹਨਾਂ ਨੇ PhD ਕੀਤੀ ਹੈ। ਮਾਡਰਨ ਪੰਜਾਬੀ ਪੋਇਟਰੀ 'ਚ ਇਹਨਾਂ ਦੀ ਸਪੈਸ਼ਲਾਈਜੇਸ਼ਨ ਹੈ। ਕਈ ਸੰਸਥਾਵਾਂ ਨਾਲ ਜੁੜ ਕੇ ਇਹਨਾਂ ਨੇ ਖੋਜ ਕਾਰਜ ਕੀਤੇ ਹਨ। ਸੱਤ ਰਿਸਰਚ ਪੇਪਰ ਤੇ ਦੋ ਕਿਤਾਬਾਂ ਛਪੀਆਂ ਹੋਈਆਂ ਹਨ। ਪੂਰਾ ਬਾਇਓਡਾਟਾ ਇਹਨਾਂ ਦਾ 10 ਪੇਜ ਦਾ ਹੈ। ਇਹਨਾਂ ਚੋਂ ਮੈਂ ਸੰਖੇਪ 'ਚ ਥੋੜ੍ਹਾ ਜਿਹਾ ਦੱਸ ਦਿਆਂ। ਯੁਵਾ ਦੇ ਨਾਲ ਇਹ ਹੈ ਨਾ, ਮੱਲਾਂ ਸਾਰਿਆਂ ਨੇ ਖੂਬ ਮਾਰੀਆਂ ਹੋਈਆਂ ਨੇ। ਤੇ ਚਾਰ ਕਿਤਾਬਾਂ ਦਾ ਇਹਨਾਂ ਨੇ ਸੰਪਾਦਨ ਕੀਤਾ ਹੈ, ਅਨੁਵਾਦ ਦਾ ਕਾਰਜ ਵੀ ਕੀਤਾ ਹੈ, ਬੁੱਕ ਰਿਵਿਊ ਵੀ ਲਿਖੇ ਹਨ, ਡਾਕੂਮੈਂਟਰੀਜ਼ ਲਈ ਵੀ ਇਹਨਾਂ ਨੇ ਸਕ੍ਰਿਪਟ ਰਾਈਟਿੰਗ ਕੀਤੀ ਹੈ। ਤੇ ਇਸ ਪ੍ਰੋਗਰਾਮ ਦੇ ਕਵੀ ਸੰਮੇਲਨ ਤੇ ਕਹਾਣੀ ਦਰਬਾਰ ਦੀ ਪ੍ਰਧਾਨਗੀ ਕਰਨਗੇ ਡਾਕਟਰ ਹਰਵਿੰਦਰ ਸਿੰਘ ਜੀ। ਡਾਕਟਰ ਸੰਦੀਪ ਕੌਰ। ਅਸੀਂ, ਸੁਣੋ, ਹਾਂਜੀ, ਤੇ ਅਸੀਂ, ਹਾਂ, ਸੰਗਰੂਰ ਵਾਲੇ ਆ ਗਏ ਨੇ, ਤੇ ਅਸੀਂ ਤੁੰਗਾ ਕਲਾਰਾਂ ਇਕੱਠਾ ਨਾਂ ਲੈਂਦੇ ਹੁੰਦੇ ਹਾਂ। ਸੰਗਰੂਰ ਦੇ ਬਿਲਕੁਲ ਨਾਲ ਹੀ ਪਿੰਡ ਹੈ, ਉੱਥੇ ਮੇਰੇ ਪਾਤਰ ਵੀ ਉਹਨਾਂ ਪਿੰਡਾਂ 'ਚ ਗਏ ਸੀ ਇੱਕ ਵਾਰੀ। ਉਹ ਛਠ ਪੂਜਾ ਦਾ ਜਿਹੜਾ ਹੈ ਉਹ ਪਾਣੀ ਪੂਣੀ ਲੱਭਣ ਵਾਸਤੇ ਵੀ ਉਸ ਪਿੰਡ 'ਚ ਤਲਾਬ ਹੁੰਦਾ ਸੀ ਪਹਿਲਾਂ, ਤੇ ਉੱਥੇ ਉਹ ਤਲਾਬ ਉਹਨਾਂ ਨੂੰ ਨਹੀਂ ਲੱਭਿਆ ਸੀ। ਤਾਂ ਮੈਨੂੰ ਯਾਦ ਆ ਗਿਆ। ਇਹਨਾਂ ਨੇ PhD Delhi university 'ਚ ਕੀਤੀ ਹੈ, Sociological Study of Punjabi Cyber Folklore ਤੇ। ਤੇ ਅੱਜ ਕੱਲ੍ਹ ਇਹ ਸਾਹਿਤ ਅਕਾਦਮੀ ਨਵੀਂ ਦਿੱਲੀ 'ਚ ਅਸਿਸਟੈਂਟ ਐਡੀਟਰ ਦੇ ਤੌਰ ਤੇ ਕੰਮ ਕਰ ਰਹੇ ਹਨ। ਹੋਰ ਵੀ ਇਹਨਾਂ ਨੇ ਕਈ ਸੰਸਥਾਵਾਂ ਨਾਲ ਕੰਮ ਕੀਤਾ ਹੈ, TCS iON for preparation of question paper as well as reviewer ਦੇ ਤੌਰ ਤੇ ਵੀ 5 ਸਾਲ ਤੱਕ ਇਹਨਾਂ ਨੇ ਕੰਮ ਕੀਤਾ ਹੈ। ਇਹਨਾਂ ਨੇ ਮਲਟੀਮੀਡੀਆ ਸ਼ੋਅ ਲਈ ਸਕ੍ਰਿਪਟ ਰਾਈਟਿੰਗ 'ਚ ਅਸਿਸਟ ਕੀਤਾ ਹੈ। 350ਵੇਂ ਪ੍ਰਕਾਸ਼ ਪੁਰਬ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਮਨਾਏ ਗਏ ਸੀ 2017 'ਚ, ਤੇ 550ਵਾਂ ਪ੍ਰਕਾਸ਼ ਪੁਰਬ ਸ੍ਰੀ ਗੁਰੂ ਨਾਨਕ ਦੇਵ ਜੀ, ਉਸ ਵਾਸਤੇ ਵੀ ਮਲਟੀਮੀਡੀਆ ਵਿੱਚ ਸਕ੍ਰਿਪਟ ਰਾਈਟਿੰਗ ਇਹਨਾਂ ਨੇ ਅਸਿਸਟ ਕੀਤੀ ਹੈ। ਔਰ ਬਹੁਤ ਕੰਮ ਨੇ, ਕਈ ਪੇਜਾਂ ਦਾ ਲੰਬਾ ਬਾਇਓਡਾਟਾ ਹੈ ਇਹਨਾਂ ਦਾ। ਸੰਖੇਪ, ਕਿਉਂਕਿ ਕਵਿਤਾਵਾਂ ਵੱਲ ਸਾਡਾ ਜ਼ਿਆਦਾ ਲਾਲਚ ਹੈ, ਉਹ ਸੁਣੀਏ। ਇਹਨਾਂ ਨੇ ਪੇਪਰ ਜਿਹੜੇ ਹੈ ਉਹ 13 ਪੇਪਰ ਪਬਲਿਸ਼ ਹੋ ਚੁੱਕੇ ਨੇ। ਕਿਤਾਬਾਂ ਦੋ ਛਪੀਆਂ ਨੇ, The Ten Masters Translated from English to Punjabi, ਤੇ ਦੂਸਰੀ ਹੈ ਭੁੱਜੀਆਂ ਅੱਖਾਂ ਦਾ ਸੇਕ, ਇਹ ਐਡੀਟਿਡ ਪੁਸਤਕ ਹੈ। ਦੂਆ ਜਿਹੜੇ ਹੈ ਉਹ ਕੰਮ ਬਹੁਤ ਹੈ ਇਹਨਾਂ ਦਾ, ਡਾਕਟਰ ਸੰਦੀਪ ਕੌਰ ਜੀ। ਤੇ ਹੁਣ ਮੈਂ ਬੇਨਤੀ ਕਰੂੰਗਾ ਗੁਰਪ੍ਰੀਤ ਕੌਰ ਨਾਂ ਹੈ ਇਹਨਾਂ ਦਾ, ਪਹਿਲਾ ਕਹਾਣੀ ਸੰਗ੍ਰਹਿ। ਆ ਰਹੇ ਨੇ, ਉਹ ਰਸਤੇ 'ਚ ਨੇ ਤੇ ਹੁਣੇ ਪਹੁੰਚ ਜਾਣਗੇ। ਅੱਛਾ, ਹਾਂ, ਚਲੋ ਇੰਟਰੋਡਿਊਸ ਹੀ ਬਾਅਦ 'ਚ ਕਰ ਦਾਂਗੇ। ਡਾਕਟਰ ਸੰਧੂ ਗਗਨ, ਯੁਵਾ ਪੰਜਾਬੀ ਕਵਿਤਾ ਵਿੱਚ ਇੱਕ ਜਾਣਿਆ ਪਛਾਣਿਆ ਨਾਂ, ਦਿੱਲੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਤੋਂ ਕਵਿਤਾ ਦੇ ਖੇਤਰ ਵਿੱਚ ਡਾਕਟਰੇਟ ਕੀਤੀ ਹੈ। ਇਹਨਾਂ ਦੇ ਪਹਿਲੇ ਕਾਵਿ ਸੰਗ੍ਰਹਿ ਪੰਜ ਤੀਲੇ ਨੂੰ 2022 'ਚ ਸਾਹਿਤ ਅਕਾਦਮੀ ਵੱਲੋਂ ਯੁਵਾ ਪੁਰਸਕਾਰ ਮਿਲਿਆ। ਦੂਜੇ ਕਾਵਿ ਸੰਗ੍ਰਹਿ ਦੀ ਤਿਆਰੀ ਚੱਲ ਰਹੀ ਹੈ। ਪੰਜਾਬੀ ਸਾਹਿਤ ਆਲੋਚਨਾ ਦੇ ਖੇਤਰ ਵਿੱਚ ਉਸੇ ਉਤਸ਼ਾਹ ਨਾਲ ਯੋਗਦਾਨ ਪਾ ਰਹੇ ਹਨ। ਪ੍ਰਵਾਸੀ ਪੰਜਾਬੀ ਕਵਿਤਾ, ਸੰਵਾਦ ਦਰ ਸੰਵਾਦ ਅਤੇ ਡਾਕਟਰ ਵਨੀਤਾ ਦਾ ਆਲੋਚਨਾ ਜਗਤ ਪੁਸਤਕਾਂ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਕੁਝ ਕਵਿਤਾਵਾਂ ਦਾ ਪੰਜਾਬੀ ਵਿੱਚ ਅਨੁਵਾਦ ਵੀ ਕੀਤਾ ਹੈ। ਮਾਤਾ ਸੁੰਦਰੀ ਕਾਲਜ ਨਵੀਂ ਦਿੱਲੀ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਅੱਜ ਕੱਲ੍ਹ ਸੇਵਾਵਾਂ ਦੇ ਰਹੇ ਹਨ। ਬੰਦੇ ਕੋਈ ਸੰਗਰੂਰ, ਕੋਈ ਮੋਗਾ, ਕੋਈ ਬਠਿੰਡਾ, ਇਹ ਜਦੋਂ ਸਟੇਸ਼ਨ ਦਾ ਨਾਮ ਨਾ ਲੱਗ ਜੇ ਤਾਂ ਉਹ ਵੀ ਵੱਡੇ ਬਣ ਜਾਂਦੇ ਆ। ਤੇ ਪਿਛਲੇ 10 ਸਾਲਾਂ ਤੋਂ ਵੈਸੇ ਦਿੱਲੀ 'ਚ ਰਹਿ ਰਹੇ ਹਨ। ਐਮਫਿਲ, PhD Punjabi ਵਿਭਾਗ ਦਿੱਲੀ ਯੂਨੀਵਰਸਿਟੀ ਤੋਂ ਕੀਤੀ ਹੈ। ਕਾਵਿ ਪੁਸਤਕ ਬਰਕਤ 2019 'ਚ ਇਹਨਾਂ ਦੀ ਆਈ ਸੀ। ਤੇ ਇਸ ਬਾਰੇ ਦੱਸ ਦਿਆਂ ਕਿ ਇਸ ਦੇ ਹੁਣ ਤੱਕ ਅੱਠ ਐਡੀਸ਼ਨ ਛਪ ਚੁੱਕੇ ਹਨ ਤੇ ਕਿਤਾਬਾਂ ਦੀ ਜਿੱਥੇ ਗਿਣਤੀ ਹੈ, ਲਗਭਗ 17,000 ਕਾਪੀਆਂ ਇਸ ਕਾਵਿ ਸੰਗ੍ਰਹਿ ਦੀਆਂ ਵਿਕ ਚੁੱਕੀਆਂ ਹਨ ਤੇ ਨਵੀਂ ਕਵਿਤਾ ਦੀ ਕਿਤਾਬ ਦੀ ਲਗਭਗ ਤਿਆਰੀ ਇਹਨਾਂ ਦੀ ਪੂਰੀ ਹੈ। ਸ਼ੁਭ ਕਾਮਨਾਵਾਂ ਡਾਕਟਰ ਕਰਮਜੀਤ। ਹੁਣ ਹਨ ਲਵਪ੍ਰੀਤ ਸਿੰਘ ਫੇਰੋਕੇ।
ਯੂਨੀਵਰਸਿਟੀ। ਇਹਨਾਂ ਦਾ PhD ਦਾ ਵਿਸ਼ਾ ਜਿਹੜਾ ਹੈ, ਨਵੰਬਰ 1984 ਦੇ ਸਿੱਖ ਕਤਲੇਆਮ ਨਾਲ ਸੰਬੰਧਿਤ ਬਿਰਤਾਂਤਾਂ ਦਾ ਤੁਲਨਾਤਮਕ ਅਧਿਐਨ। ਸੰਦਰਭ ਹੈ ਨਾਵਲ, ਕਹਾਣੀ, ਫਿਲਮਾਂ ਤੇ ਮੁਲਾਕਾਤਾਂ ਦੇ ਸੰਦਰਭ ਵਿੱਚ। ਨਿਵੇਕਲਾ ਵਿਸ਼ਾ ਇਹਨਾਂ ਨੇ ਲਿਆ ਹੋਇਆ ਹੈ। ਠੇਕਾ ਕਿਤਾਬ ਦਾ ਸੰਚਾਲਨ ਕਰਦੇ ਹਨ। 2019 ਚ ਆਪਣਾ ਪੰਜਾਬ ਹੋਵੇ, ਹੱਥ 'ਚ ਕਿਤਾਬ ਹੋਵੇ ਨਾਅਰਾ ਬੁਲੰਦ ਕਰਦਿਆਂ ਠੇਕਾ ਕਿਤਾਬ ਦੀ ਸ਼ੁਰੂਆਤ ਇਹਨਾਂ ਨੇ ਕੀਤੀ ਸੀ। ਜਦ ਕੋਈ ਇਹਨਾਂ ਤੋਂ ਪੁੱਛਦਾ ਹੈ ਇਸ ਨਾਮ ਬਾਰੇ ਤਾਂ ਦੱਸਦੇ ਹਨ ਕਿ ਅਸੀਂ ਪੰਜਾਬੀਆਂ ਨੂੰ ਕਿਤਾਬਾਂ ਪੜ੍ਹਾਉਣ ਦਾ ਠੇਕਾ ਲਿਆ ਹੋਇਆ ਹੈ। ਪੰਜਾਬ 'ਚ ਵਿਦਿਆਰਥੀ ਜੀਵਨ ਦੌਰਾਨ ਜਨਤਕ ਸੰਘਰਸ਼ਾਂ 'ਚ ਆਗੂ ਵਜੋਂ ਸਰਗਰਮ ਭੂਮਿਕਾ ਇਹਨਾਂ ਨੇ ਨਿਭਾਈ। 2020-21 ਦੇ ਦਿੱਲੀ ਕਿਸਾਨ ਅੰਦੋਲਨ ਦੌਰਾਨ 32 ਜਥੇਬੰਦੀਆਂ 'ਚੋਂ ਇੱਕ ਜੈ ਕਿਸਾਨ ਅੰਦੋਲਨ ਦੇ ਨੁਮਾਇੰਦੇ ਵਜੋਂ ਸੰਯੁਕਤ ਕਿਸਾਨ ਮੋਰਚਾ ਦੀਆਂ ਬੈਠਕਾਂ ਤੋਂ ਇਲਾਵਾ ਸਿੰਘੂ ਬਾਰਡਰ ਦੀ ਸਟੇਜ ਸੰਚਾਲਨ ਜ਼ਿੰਮੇਵਾਰੀ ਅਤੇ ਠੇਕਾ ਕਿਤਾਬ ਨਾਮਕ ਲਾਇਬ੍ਰੇਰੀ ਚਲਾਉਣ ਦਾ ਕਾਰਜ ਉੱਥੇ ਇਹਨਾਂ ਨੇ ਨਿਭਾਇਆ। ਲੋਕ ਪੱਖੀ ਸਮਾਜਿਕ ਸਰੋਕਾਰਾਂ ਨੂੰ ਮੁੱਖ ਰੱਖਦਿਆਂ ਸੋਸ਼ਲ ਮੀਡੀਆ ਤੇ ਪੰਜਾਬ ਦੇ ਅਨੇਕ ਸਾਂਝੇ ਜਨਤਕ ਸੰਘਰਸ਼ਾਂ 'ਚ ਆਪਣੀ ਸਮਰੱਥਾ ਤਹਿਤ ਆਵਾਜ਼ ਬੁਲੰਦ ਕਰਨ ਦੀ ਜ਼ਿੰਮੇਵਾਰੀ ਨਿਭਾਉਣ ਦੇ ਯਤਨ ਇਹ ਲਗਾਤਾਰ ਕਰ ਰਹੇ ਹਨ। ਸਮੀਪ ਨਾਮ ਬਾਬਰੀ ਮਸਜਿਦ ਮਿੱਥ ਤੋਂ ਤੱਥ ਤੱਕ, ਇਹ ਪ੍ਰਕਾਸ਼ਿਤ ਹੋ ਚੁੱਕੀ ਹੈ। ਇਸ ਵਿੱਚ ਵੱਖ-ਵੱਖ ਇਤਿਹਾਸਕਾਰਾਂ ਤੇ ਚਿੰਤਕਾਂ ਦੇ ਇਸ ਮਾਮਲੇ ਨਾਲ ਸੰਬੰਧਿਤ ਲੇਖ ਹਨ। ਕਵੀ ਦਰਬਾਰਾਂ 'ਚ ਇਹ ਜਿਵੇਂ ਕਿ ਕਵਿਤਾ ਕੁੰਜ ਲੁਧਿਆਣਾ ਤੇ ਹੋਰ ਵੱਖ-ਵੱਖ ਜ਼ਿਲ੍ਹਿਆਂ ਦੀਆਂ ਸਾਹਿਤ ਸਭਾਵਾਂ 'ਚ ਇਹ ਕਵੀ ਦੇ ਤੌਰ ਤੇ ਸ਼ਾਮਲ ਹੁੰਦੇ ਰਹੇ ਨੇ। ਅੱਜ ਪੰਜਾਬੀ ਸਾਹਿਤ ਸਭਾ ਪੰਜਾਬੀ ਭਵਨ ਨਵੀਂ ਦਿੱਲੀ ਦੇ ਵਿਹੜੇ ਆਪਣਾ ਕਵਿਤਾ ਪਾਠ ਕਰਨਗੇ ਲਵਪ੍ਰੀਤ ਸਿੰਘ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਭ ਦਾ ਸ਼ੁਕਰਗੁਜ਼ਾਰ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਮੈਨੂੰ ਇੱਥੇ ਆਪਣੇ ਵਿਚਾਰ ਔਰ ਇੱਥੇ ਇੱਕ ਮੈਨੂੰ ਮੰਚ ਦਿੱਤਾ, ਤੁਹਾਡਾ ਸਭ ਸ਼ੁਕਰੀਆ। ਮੇਰੇ ਲਈ ਬੜਾ ਮਤਲਬ ਇੱਕ ਅਜੀਬ ਜਿਹਾ ਮਨ ਦਾ ਮਾਹੌਲ ਹੈ। ਮਤਲਬ ਸਾਰੇ ਕਤਾਰ ਵਿੱਚ ਟੀਚਰ ਬੈਠੇ ਨੇ, ਡਾਕਟਰ ਵੀਰ ਸਰ, ਗੁਨੀਤਾ ਮੈਮ, ਸੁਰਿੰਦਰ ਸਿੰਘ, ਗੁਨੀਤ ਮੈਮ, ਬਿੰਦਰਾ ਮੈਮ, ਔਰ ਪਿੱਛੇ ਮੇਰੇ ਦੋਸਤ ਬੈਠੇ ਨੇ, ਵਿਚਕਾਰ ਮੇਰੇ ਸਟੂਡੈਂਟ ਬੈਠੇ ਨੇ। ਸੋ ਹੁਣ ਮੈਂ ਕਿੱਥੇ ਜਾਵਾਂ, ਮੈਨੂੰ ਥਾਂ ਨਹੀਂ ਲੱਭ ਰਹੀ। ਸੋ ਤੁਸੀਂ ਮੈਨੂੰ ਇੱਥੇ ਆਪਣੇ ਵਿਚਾਰ ਔਰ ਇਹ ਸਾਰੇ ਦੋਸਤਾਂ ਨਾਲ ਗੱਲਾਂ ਕਰਨ ਦਾ ਮੌਕਾ ਦਿੱਤਾ ਔਰ ਮੈਨੂੰ ਬਹੁਤ ਚੰਗਾ ਵੀ ਲੱਗ ਰਿਹਾ ਤੇ ਇੱਕ ਅਜੀਬ ਜਿਹਾ ਮਨ ਤੇ ਮਤਲਬ ਵੀ ਹੈ ਵੀ ਇਹ ਵੀ ਮੇਰੀ ਉਮਰ ਦੇ ਨੇ, ਮੈਂ ਕੀ ਗੱਲ ਕਰਾਂਗਾ ਇਹਨਾਂ ਨਾਲੋਂ ਵਧੀਆ।
ایہہ میرے نالوں ਜ਼ਿਆਦਾ ਵਧੀਆ نیں تے ਮੈਂ ਤਾਂ ਐਵੇਂ ਈ ਗੇੜੇ ਜਿਹے ਖਾਈ ਜਾਨਾ، ਅਜੀਬ ਜਿਹی، ਮਤਲਬ ਕਹਿੰਦੇ ਹੁੰਦੇ ਨੇ ਮੈਂ ਬਿਖਰੀ ਜਿਲਦ ਦਾ ਵਰਕਾ ਜਿਹਾ ਬੰਦਾ ਮੈਂ ਤਾਂ ਮਤਲਬ۔ ਖੈਰ, ਫਿਰ ਵੀ ਤੁਸੀਂ ਮੈਨੂੰ ਮੌਕਾ ਦਿੱਤਾ, ਉਮੀਦ ਆ ਕਿ ਆਪਾਂ ਵਧੀਆ ਗੱਲਾਂ ਕਰਾਂਗੇ۔ ਮੈਂ ਦੋ ਗੱਲਾਂ ਪਹਿਲਾਂ ਇੱਕ ਮਿੰਟ ਕਰਾਂਗਾ ਸਿਰਫ ਕਿ ਵੀ ਜਦੋਂ ਮੈਂ ਸਵੇਰੇ ਸੋਚ ਰਿਹਾ ਸੀ ਕਿ ਲਗਾਤਾਰ ਮੇਰੇ ਮਨ ਦੇ ਵਿੱਚ ਅਜੀਬ ਜਿਹੀਆਂ ਗੱਲਾਂ ਚੱਲ ਰਹੀਆਂ ਸੀ ਵੀ ਆਪਾਂ ਨੂੰ ਗੱਲ ਉੱਥੇ ਕੀ ਕਰਨੀ ਚਾਹੀਦੀ ਆ। ਮਤਲਬ ਉੱਥੇ ਮਤਲਬ ਜਿਨ੍ਹਾਂ ਸਾਨੂੰ ਪੜ੍ਹਾਇਆ ਉਹ ਵੀ ਨੇ, ਜੇਹੜੇ ਨਾਲ ਪੜ੍ਹਾ ਰਹੇ ਨੇ ਉਹ ਵੀ ਨੇ, ਤੇ ਜਿਨ੍ਹਾਂ ਨੂੰ ਅਸੀਂ ਪੜ੍ਹਾ ਰਹੇ ਹਾਂ ਉਹ ਵੀ ਨੇ। ਤੇ ਸੋ ਗੱਲ ਇੱਕ ਐਸਾ ਫਲਾਈਓਵਰ, ਇੱਕ ਐਸੀ ਸਪੇਸ ਕ੍ਰੀਏਟ ਕੀਤੀ ਗੱਲ ਕੀਤੀ ਜਾਵੇ। ਸੋ ਮੈਂ ਪਹਿਲੀ ਗੱਲ ਮੇਰੇ ਮਨ 'ਚ ਆਈ ਕਿ ਵੀ ਸਾਡੇ ਕੋਲੇ ਜੇਹੜੀ ਜਨਰੇਸ਼ਨ ਹੈ, ਅਸੀਂ ਕਿੱਥੋਂ ਆਉਣੇ ਆਂ, ਸਾਡੀ ਸਪੇਸ ਕੀ ਹੈ, ਧਰਾਤਲ ਕੀ ਹੈ ਸਾਡਾ? ਅਸੀਂ ਪਿੰਡਾਂ ਤੋਂ ਆਏ ਆਂ, ਅਸੀਂ ਸ਼ਹਿਰਾਂ ਤੋਂ ਆਏ ਆਂ, ਅਸੀਂ ਕਿਹੜੀ ਕਲਾਸ ਤੋਂ ਆਏ ਆਂ, ਅਸੀਂ ਮਤਲਬ ਕਿਹੜੇ ਵਰਗ ਤੋਂ ਆਏ ਆਂ, ਸਾਡੇ ਕੋਲ ਇੱਕ ਅਜੀਬ ਜਿਹੀ। ਫਿਰ ਇੱਕੋ ਹੀ ਮੈਨੂੰ ਗੱਲ ਨੇ ਧਰਵਾਸ ਦਿੱਤਾ। ਡਾਕਟਰ ਹਰਭਜਨ ਸਿੰਘ ਦੀ ਕਵਿਤਾ ਸੀ, ਮੇਰਾ ਬਚਪਨ ਅਜੇ ਨਾ ਆਇਆ, ਮੇਰਾ ਬਚਪਨ ਕਦੋਂ ਆਵੇਗਾ? ਸੋ ਅਸੀਂ ਬਚਪਨ 'ਚ ਗੱਲਾਂ ਕਰਾਂਗੇ, ਤੁਸੀਂ ਵੱਡੇ ਹੋ, ਸਾਨੂੰ ਖਿਮਾ ਕਰ ਦੇਣਾ। ਖੂਬਸੂਰਤੀ ਹੁੰਦੀ ਆ। ਕਈ ਵਾਰ ਲੱਗਦਾ ਹੁੰਦਾ ਕਿ ਵੀ ਨਹੀਂ ਯਾਰ, ਛੱਡ, ਆਪਾਂ ਕੀ ਬੋਲਣਾ। ਪਰ ਨਹੀਂ, ਇਹ ਕਦੇ ਮਤਲਬ ਰਾਵੀ ਦਾ ਮਸਲਾ ਹੋਵੇ, ਭਾਵੇਂ ਪਿੱਛੇ ਜਿਹੇ ਕੋਈ ਗੱਲ ਹੋਈ ਸੀ ਕਿਸੇ ਮਸਲੇ ਤੇ, ਇਹਨੇ ਵਧੀਆ ਖੂਬਸੂਰਤ ਟਿੱਪਣੀ ਕੀਤੀ ਉਸ ਗੱਲ ਦੇ ਵਿੱਚ, ਮੈਂ ਪੜ੍ਹੀ, ਮੈਨੂੰ ਚੰਗਾ ਲੱਗਿਆ। ਤੇ ਹੁਣ ਇਹਦੀ ਕਵਿਤਾ ਰਾਹੀਂ ਮੈਂ ਲਵਪ੍ਰੀਤ ਤੋਂ ਬਹੁਤ ਜਾਣਾਂਗਾ। ਤੁਹਾਡਾ ਸ਼ੁਕਰੀਆ, ਪਲੀਜ਼ ਤੁਸੀਂ ਆਪਣੀ ਕਵਿਤਾ ਨੂੰ। Thank you.
ਮੇਰੇ ਸਾਹਮਣੇ ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਵੱਡੇ ਅਦੀਬ ਬੈਠੇ ਨੇ ਪੰਜਾਬੀ ਜਗਤ ਦੇ। ਉਹਨਾਂ ਸਾਹਮਣੇ ਗੱਲ ਕਹਿਣਾ, ਉਹ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਚੁਣੌਤੀ ਵਾਲਾ ਕੰਮ ਹੈ ਕਿ ਅਸੀਂ ਬਹੁਤ, ਜਿਵੇਂ ਬਾਈ ਜੀ ਹੋਰਾਂ ਨੇ ਕਿਹਾ ਕਿ ਅਸੀਂ ਬੱਚੇ ਹਾਂ, ਤੇ ਇਸ ਤੋਂ ਇਲਾਵਾ ਤੁਸੀਂ ਸਾਰੇ ਆਏ ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਸੁਣਨ ਲਈ ਬੈਠੇ। ਤੇ ਖਾਸ ਤੌਰ ਤੇ ਪੰਜਾਬੀ ਭਵਨ ਦਾ, ਪੰਜਾਬੀ ਸਾਹਿਤ ਸਭਾ ਦਾ ਬਹੁਤ ਬਹੁਤ ਧੰਨਵਾਦ ਕਿ ਸਰ ਰਾਮਜੀਤ ਹੋਰਾਂ ਦਾ ਤੇ ਸਾਡੀ ਸਮੁੱਚੀ ਟੀਮ, ਕਿ ਤੁਸੀਂ ਇਹ ਸਬੱਬ ਜੁਟਾਇਆ ਕਿ ਅਸੀਂ ਇਸ ਤਰ੍ਹਾਂ ਬੈਠ ਕੇ ਗੱਲ ਕਰ ਸਕੀਏ, ਕਿਉਂਕਿ ਪਿਛਲੇ ਸਾਲ ਵੀ ਮੈਂ ਦਿੱਲੀ ਆਇਆ, ਮੇਰੀ PhD ਸ਼ੁਰੂ ਹੋਈ ਹੈ, ਤੇ ਉਦੋਂ ਤੋਂ ਲਗਾਤਾਰ ਮੈਂ ਹਰ ਮਹੀਨੇ ਪ੍ਰੋਗਰਾਮਾਂ 'ਚ ਸ਼ਾਮਲ ਹੋ ਰਿਹਾ ਤੇ ਇੱਕ ਬਹੁਤ ਹੈ ਕਿ ਮਤਲਬ ਦਿੱਲੀ 'ਚ ਸਾਨੂੰ ਇਹ ਮਹਿਸੂਸ ਨਹੀਂ ਹੁੰਦਾ, ਇੱਥੇ ਜਦੋਂ ਅਸੀਂ ਬੈਠਦੇ ਹਾਂ, ਜੁੜਦੇ ਹਾਂ, ਤੇ ਇਸ ਤਰ੍ਹਾਂ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਪੰਜਾਬ ਤੋਂ ਕਿਤੇ ਬਾਹਰ ਆਏ ਹੋਏ ਹਾਂ। ਮਤਲਬ ਇੱਕ ਉਹ ਅਹਿਸਾਸ ਹੁੰਦਾ, ਉਹ ਜਿਹੜਾ ਪੰਜਾਬੀਅਤ ਵਾਲੀ ਬੁੱਕਲ ਵਾਲਾ ਨਿੱਘ ਸਾਨੂੰ ਇੱਥੇ ਆ ਕੇ ਮਿਲਦਾ ਹੈ ਪੰਜਾਬੀ ਭਵਨ ਤੋਂ। ਤੇ ਇਸ ਤਰ੍ਹਾਂ ਦਾ ਤੁਸੀਂ ਇੱਕ ਔਰਾ ਸਿਰਜਿਆ ਹੋਇਆ, ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ। ਮੈਂ ਕਵਿਤਾ ਸ਼ੁਰੂ ਕਰਾਂਗਾ। ਪਹਿਲੀ ਕਵਿਤਾ ਹੈ ਸਫ਼ਰ। ਕਿ ਕਿਸ ਵਿਧ ਪੜ੍ਹੀਏ, ਕਿਸ ਵਿਧ ਲਿਖੀਏ, ਕਿਸ ਵਿਧ ਬੁੱਝੀਏ ਜਗਤ ਕਿਸ ਬਿਧ ਪੜ੍ਹੀਏ, ਕਿਸ ਬਿਧ ਲਿਖੀਏ, ਕਿਸ ਬਿਧ ਬੁੱਝੀਏ ਜਗਤ ਤਮਾਸ਼ਾ, ਕਿਸ ਬਿਧ ਸਮਝਣ ਜਾਈਏ। ਧੁਰ ਅੰਦਰ ਤਾਈਂ ਖੰਡ ਵਰਤਾਵੇ, ਕੇਹਾ ਸ਼ਬਦ ਧਿਆਈਏ। ਕਿ ਦੁੱਖ ਸੁੱਖ ਦੋਵੇਂ ਪਹਿਨਣ ਤਾਰਨ, ਦੁੱਖ ਸੁੱਖ ਦੋਵੇਂ ਪਹਿਨਣ ਤਾਰਨ, ਇਹਨਾਂ ਤੋਂ ਕਿਉਂ ਡਰੀਏ? ਹੱਥ ਮਿਲਾਈਏ, ਗਲ ਲੱਗ ਮਿਲੀਏ, ਦੁੱਖ ਵੰਡਾਈਏ, ਸੁੱਖ ਵਧਾਈਏ। ਤੁਰਦੇ ਤੁਰਦੇ ਥੱਕ ਜੇ ਜਾਈਏ, ਬਹਿ ਦਮ ਲਈਏ, ਮੁੜ ਉੱਠੀਏ, ਮੁੜ ਤੁਰੀਏ। ਤੇਰਾ ਮੇਰਾ, ਮੇਰਾ ਤੇਰਾ ਸਭੇ ਛੱਡੀਏ। ਤੇਰਾ ਮੇਰਾ, ਮੇਰਾ ਤੇਰਾ ਸਭੇ ਛੱਡੀਏ, ਸਾਂਝ ਧਿਆਈਏ, ਕਿਤ ਸੋਂ ਸੁਣੀਏ, ਇਤ ਰਾਹ ਚੁਣੀਏ। ਕਿਤ ਸੋਂ ਸੁਣੀਏ, ਇਤ ਰਾਹ ਚੁਣੀਏ, ਸਾਂਝੀਵਾਲ ਸਦਾਈਏ, ਪੈਂਡੇ ਗਾਈਏ, ਤੁਰਦੇ ਜਾਈਏ। ਭੁੱਲ ਗਏ ਮੁੜ ਚੇਤੇ ਧਰੀਏ, ਭੁੱਲ ਗਏ ਮੁੜ ਚੇਤੇ ਧਰੀਏ, ਅਦਬ ਅਦੀਬੋਂ ਮੰਗੀਏ, ਨਾ ਸੰਗੀਏ ਨੀ ਚੰਗੀਏ, ਬਹੁਰੰਗੀਏ ਸਾਰੰਗੀਏ। ਅਦਬ ਅਦੀਬੋਂ ਮੰਗੀਏ ਨੀ, ਨਾ ਸੰਗੀਏ ਨੀ ਚੰਗੀਏ, ਬਹੁਰੰਗੀਏ ਸਾਰੰਗੀਏ, ਰਚਨਾ ਰਚੀਏ, ਕਰਤੇ ਦੇ ਸੰਗ ਹੱਥ ਵਟਾਈਏ। ਕਿ ਰਚਨਾ ਰਚੀਏ, ਕਰਤੇ ਦੇ ਸੰਗ ਹੱਥ ਵਟਾਈਏ, ਸਾਂਝ ਪੁਗਾਈਏ, ਜੜਤ ਚੜ੍ਹਾਈਏ, ਕੂੜ ਭੁਲਾਈਏ, ਪੁੰਨਿਆ ਜਾਗਣ ਜਾਈਏ, ਕਰਮ ਕਮਾਈਏ, ਨਦਰੀਂ ਆਈਏ, ਬਖਸ਼ੇ ਜਾਈਏ। ਕਰਮ ਕਮਾਈਏ, ਨਦਰੀਂ ਆਈਏ, ਬਖਸ਼ੇ ਜਾਈਏ। ਜਿਸ ਤਿਸ ਬੂਟੀ ਚਾਨਣ ਡਿਠੇ, ਮਨ ਮੰਦਰ ਚ ਵਸਾਈਏ। ਜਿਸ ਤਿਸ ਬੂਟੀ ਚਾਨਣ ਡਿਠੇ, ਮਨ ਮੰਦਰ ਚ ਵਸਾਈਏ। ਸ਼ੁਕਰ ਮਨਾਈਏ, ਸੀਸ ਝੁਕਾਈਏ, ਝੋਲ ਭਰਾਈਏ, ਡੋਲ ਨਾ ਜਾਈਏ। ਸ਼ੁਕਰ ਮਨਾਈਏ, ਸੀਸ ਝੁਕਾਈਏ, ਝੋਲ ਭਰਾਈਏ, ਡੁੱਲ ਨਾ ਜਾਈਏ। ਜੋਗੀ ਜੀ ਕਿਣ ਗੱਲੀਂ ਦੱਸ ਰੁੱਝੀਏ, ਜੋਗੀ ਜੀ ਕਿਣ ਗੱਲੀਂ ਦੱਸ ਰੁੱਝੀਏ, ਜਿਨ ਗਲੋੜੀਂ ਰਤੇ ਰੰਗ, ਜਿਨ ਗਲੋੜੀਂ ਰਤੇ ਰੰਗ, ਰੰਗੀ ਜੀਣ, ਰੰਗੀ ਮਰਨ, ਰੰਗੀ ਕੁਦਰਤ, ਰੰਗੀ ਕਰਮ। ਰੰਗੀ ਜੀਣ, ਰੰਗੀ ਮਰਨ, ਰੰਗੀ ਕੁਦਰਤ, ਰੰਗੀ ਕਰਮ, ਰੰਗੀ ਕੂੜ, ਰੰਗੀ ਸੱਤ। ਰੰਗੀ ਕੂੜ, ਰੰਗੀ ਸੱਤ, ਰੰਗੀ ਰੰਗਣ ਰੰਗਹਿ ਰੰਗ, ਰੰਗੀ ਰੰਗ ਰੰਗ ਬਹਿ ਰੰਗ। ਰੰਗੀ ਰੰਗਣ ਰੰਗਹਿ ਰੰਗ, ਰੰਗੀ ਰੰਗ ਰੰਗ ਬਹਿ ਰੰਗ। ਬਿਰਹਾ ਹੱਸੀਏ ਵਸਲੀ ਰੋਈਏ, ਬਿਰਹਾ ਹੱਸੀਏ ਵਸਲੀ ਰੋਈਏ, ਕਮਲ ਕੁਦਾਈਏ, ਨੱਚਣ ਲੱਗੀਏ, ਨੱਚਣ ਲਾਈਏ, ਜੱਗ ਭੁਲਾਈਏ, ਤਿਸ ਵਡਿਆਈਏ।
ਬਹੁਤ ਅੱਛੇ।
ਖੇੜਿਆਂ ਨੂੰ ਨਾਂਹ ਕਰੀਏ, ਜੋਗੀ ਦੇ ਸੰਗ ਤੁਰੀਏ, ਰਾਂਝਣ ਕਹੀਏ, ਰਾਂਝਣ ਪਾਈਏ, ਰੂਪ ਵਟਾਈਏ, ਰਾਂਝਣ ਹੀ ਹੋ ਜਾਈਏ। ਪਲ ਘੜੀਆਂ ਦਿਨ ਵਰ੍ਹੇ ਮਹੀਨੇ ਇੱਕ ਇੱਕ ਕਰਕੇ ਤੁਰਦੇ ਜਾਂਦੇ।
ਬਹੁਤ ਅੱਛੇ, ਬਹੁਤ ਅੱਛੇ।
ਪਲ ਘੜੀਆਂ ਦਿਨ ਵਰ੍ਹੇ ਮਹੀਨੇ ਇੱਕ ਇੱਕ ਕਰਕੇ ਤੁਰਦੇ ਜਾਂਦੇ, ਹੱਥ ਨਾ ਆਉਂਦੇ। ਆ ਰਲ ਵਿਉਂਤ ਬਣਾਈਏ, ਉਮਰਾਂ ਚੋਂ ਇੱਕ ਸ਼ਾਮ ਚੁਰਾਈਏ, ਆ ਸੱਤ ਢੂੰਡਣ ਜਾਈਏ। ਉਮਰਾਂ ਚੋਂ ਇੱਕ ਸ਼ਾਮ ਚੁਰਾਈਏ, ਆ ਸੱਤ ਢੂੰਡਣ ਜਾਈਏ, ਅਹੁਦ ਹੰਢਾਈਏ, ਜਿਉਂ ਵਿਖਾਈਏ ਕਿ ਇਸ ਬਿਧ ਪੜ੍ਹੀਏ, ਇਸ ਬਿਧ ਲਿਖੀਏ, ਹਾਰਾਂ ਤੋਂ ਨਾ ਹਰੀਏ, ਮੁੜ ਮੁੜ ਉੱਠੀਏ, ਮੁੜ ਮੁੜ ਤੁਰੀਏ, ਖਾਲੀ ਮਨ ਨੂੰ ਭਰੀਏ, ਉੱਦਮ ਕਰੀਏ, ਉੱਦਮ ਕਰੀਏ।
ਬਹੁਤ ਅੱਛੇ।
ਚਾਰ ਰਚਨਾਵਾਂ ਲੈ ਕੇ ਆਇਆ। ਦੂਜੀ ਰਚਨਾ ਹੈਗੀ ਹੈ, ਆਖਣ ਲੇਖਣ ਸੁਣਨੋਂ ਪਾਰ, ਬਸ ਚਿੱਤ ਆਪਣੇ ਧਰਿਆ ਕਰ। ਆਖਣ ਲੇਖਣ ਸੁਣਨੋਂ ਪਾਰ, ਬਸ ਚਿੱਤ ਆਪਣੇ ਧਰਿਆ ਕਰ। ਅੱਖਾਂ ਅੱਚਵੀ ਚੁੱਪ ਉਦਾਸੀ, ਤੂੰ ਵੀ ਤਾਂ ਕੁਝ ਪੜ੍ਹਿਆ ਕਰ। ਅੱਖਾਂ ਅੱਚਵੀ ਚੁੱਪ ਉਦਾਸੀ, ਤੂੰ ਵੀ ਤਾਂ ਕੁਝ ਪੜ੍ਹਿਆ ਕਰ। ਕਿ ਆਉਣਾ ਹੋਰ, ਦਿਸਣਾ ਹੋਰ, ਕਹਿਣਾ ਹੋਰ, ਹੋਣਾ ਹੋਰ। ਆਉਣਾ ਹੋਰ, ਦਿਸਣਾ ਹੋਰ, ਕਹਿਣਾ ਹੋਰ, ਹੋਣਾ ਹੋਰ, ਬੰਦਿਆ ਤੇਰੇ ਇੰਨੇ ਰੂਪ, ਆਪੇ ਕੋਲੋਂ ਡਰਿਆ ਕਰ। ਕਿ ਇੱਕੇ ਮੱਥਾ ਮੱਥੇ ਚਾਨਣ, ਤੀਜਾ ਤੇਰੀ ਤੀਜੀ ਅੱਖ। ਇੱਕੇ ਮੱਥਾ ਮੱਥੇ ਚਾਨਣ, ਤੀਜਾ ਤੇਰੀ ਤੀਜੀ ਅੱਖ। ਫੁੱਲ ਦੁਪੱਟੇ ਉੱਤੋਂ ਹਾਸਾ, ਹਾਏ ਕਹਿਰ ਨਾ ਕਰਿਆ ਕਰ। ਤੇ ਤੁਰਨਾ, ਡਿੱਗਣਾ, ਉੱਠਣਾ, ਮੁੜ ਤੁਰਨਾ। ਤੁਰਨਾ, ਡਿੱਗਣਾ, ਉੱਠਣਾ, ਮੁੜ ਤੁਰਨਾ, ਫਿਰ ਤੁਰਦੇ ਜਾਣਾ। ਇਸੇ ਸਭ ਦਾ ਨਾਂ ਹੈ ਜ਼ਿੰਦਗੀ, ਹਾਰਾਂ ਤੋਂ ਨਾ ਹਰਿਆ ਕਰ। ਤੇ ਖੂਹਾਂ ਤੋਂ ਕੀ ਭਾਲ ਰਹੀ ਏਂ, ਆਪਣੇ ਅੰਦਰ ਝਾਤੀ ਮਾਰ। ਖੂਹਾਂ ਤੋਂ ਕੀ ਭਾਲ ਰਹੀ ਏਂ, ਆਪਣੇ ਅੰਦਰ ਝਾਤੀ ਮਾਰ। ਨਦੀਏ ਤੇਰੇ ਵਿੱਚ ਸਮੁੰਦਰ, ਜ਼ਬਤ ਜ਼ਬਤ ਨਾ ਕਰਿਆ ਕਰ। ਨਦੀਏ ਤੇਰੇ ਵਿੱਚ ਸਮੁੰਦਰ, ਜ਼ਬਤ ਜ਼ਬਤ ਨਾ ਕਰਿਆ ਕਰ।
ਬਹੁਤ ਅੱਛੇ।
ਤੀਜੀ ਰਚਨਾ ਹੈ ਛੋਟੀ ਜਿਹੀ, ਇਹ ਹੈ ਪੂਰਨ। ਪੂਰਨ ਸੁੰਦਰਾਂ ਦੇ ਦਰ ਤੋਂ ਖਾਲੀ ਪਰਤ ਆਇਆ ਹੈ। ਪੂਰਨ ਸੁੰਦਰਾਂ ਦੇ ਦਰ ਤੋਂ ਖਾਲੀ ਪਰਤ ਆਇਆ ਹੈ। ਖਾਲੀ ਝੋਲੀ ਹੀ ਪਾਟ ਗਈ ਹੈ, ਸ਼ਾਇਦ ਲੂਣਾਂ ਦਾ ਸਰਾਪ ਲੱਗਿਆ। ਖਾਲੀ ਝੋਲੀ ਹੀ ਪਾਟ ਗਈ ਹੈ, ਸ਼ਾਇਦ ਲੂਣਾਂ ਦਾ ਸਰਾਪ ਲੱਗਿਆ ਹੈ। ਪੂਰਨ ਐਤਕੀਂ ਕੂਚ ਛਾਲ ਤੂੰ ਆਪ ਮਾਰੀ ਏ। ਪੂਰਨ ਐਤਕੀਂ ਕੂਚ ਛਾਲ ਤੂੰ ਆਪ ਮਾਰੀ ਹੈ। ਇਸ ਵਾਰ ਕੋਈ ਗੋਰਖਨਾਥ ਕੱਚਾ ਧਾਗਾ ਨਹੀਂ ਸੁੱਟੇਗਾ। ਇਸ ਵਾਰ ਕੋਈ ਗੋਰਖਨਾਥ ਕੱਚਾ ਧਾਗਾ ਨਹੀਂ ਸੁੱਟੇਗਾ। ਸੁੱਟ ਵੀ ਦੇਵੇ ਤਾਂ ਤੈਥੋਂ ਬਾਹਰ ਨਹੀਂ ਆ ਹੋਣਾ, ਅੰਦਰ ਧਾਗੇ ਤੋਂ ਭਾਰਾ।
ਬਹੁਤ ਅੱਛੇ, ਬਹੁਤ ਅੱਛੇ।
ਇਸ ਵਾਰ ਕੋਈ ਗੋਰਖਨਾਥ ਕੱਚਾ ਧਾਗਾ ਨਹੀਂ ਸੁੱਟੇਗਾ, ਸੁੱਟ ਵੀ ਦੇਵੇ ਤਾਂ ਤੈਥੋਂ ਬਾਹਰ ਨਹੀਂ ਆ ਹੋਣਾ, ਅੰਦਰ ਧਾਗੇ ਤੋਂ ਭਾਰਾ ਹੋ ਗਿਆ ਹੈ। ਇਸ਼ਰਾਂ ਨੇ ਮੁੜ੍ਹਕਾ ਮਾਰੀ ਹੈ, ਧਰਤੀ ਦਾ ਕਲੇਜਾ ਪਾਟ ਗਿਆ। ਸਲਵਾਨ ਥਾਈਂ, ਸਲਵਾਨ ਥਾਈਂ। ਹੱਸਦੀ ਤੁਰਦੀ ਗੱਲਾਂ ਕਰਦੀ ਸੋਹਣੀ ਲੱਗਦੀ, ਦੁਨੀਆ ਚੋਂ ਮਨਮੋਹਣੀ ਲੱਗਦੀ। ਦਿਲ ਨੂੰ ਫੱਬਦੀ, ਹੱਸਦੀ, ਤੁਰਦੀ, ਗੱਲਾਂ ਕਰਦੀ ਸੋਹਣੀ ਲੱਗਦੀ, ਦੁਨੀਆ ਚੋਂ ਮਨਮੋਹਣੀ ਲੱਗਦੀ। ਤੇ ਠੁਮਕ ਠੁਮਕ ਤੁਰਦੀ ਨੂੰ ਨਿਹਾਰਦਾ, ਨਜ਼ਰਾਂ ਉਤਾਰਦਾ। ਠੁਮਕ ਠੁਮਕ ਤੁਰਦੀ ਨੂੰ ਨਿਹਾਰਦਾ, ਨਜ਼ਰਾਂ ਉਤਾਰਦਾ, ਤੇਰੇ ਮਿੱਠਿਆਂ ਬੋਲਾਂ ਦੇ ਬਲਿਹਾਰੀ ਜਾਨਾ। ਤੇਰੇ ਮਿੱਠਿਆਂ ਬੋਲਾਂ ਦੇ ਬਲਿਹਾਰੀ ਜਾਨਾ, ਸੋਹਣੇ ਅਲੰਕਾਰਾਂ ਸੰਗ ਤੇਰੇ ਸੁਹੱਪਣ ਨੂੰ ਵਡਿਆਉਣਾ। ਸੋਹਣੇ ਅਲੰਕਾਰਾਂ ਸੰਗ ਤੇਰੇ ਸੁਹੱਪਣ ਨੂੰ ਵਡਿਆਉਣਾ, ਨਾਜ਼ੁਕ ਜਿੰਦੜੀ ਨੂੰ ਗਲ ਨਾਲ ਲਾਉਣਾ, ਆਹੋ ਤੈਨੂੰ ਪਿਆਰ ਕਰਦਾ, ਆਹੋ ਤੈਨੂੰ ਪਿਆਰ ਕਰਦਾ। ਪਿਆਰ ਸ਼ਬਦ ਤਾਂ ਸੋਹਣਾ ਹੈ, ਪਿਆਰ ਸ਼ਬਦ ਤਾਂ ਸੋਹਣਾ ਹੈ, ਪਰ ਤੂੰ ਮੇਰੀਆਂ ਗੱਲਾਂ ਨੂੰ ਹੂ ਬਹੂ ਨਾ ਮੰਨੀਂ, ਜ਼ਰਾ ਟੁਣਕਾਵੀਂ, ਖੁਰਚ ਕੇ ਵੇਖੀਂ।
ਪਰ ਤੂੰ ਮੇਰੀਆਂ ਗੱਲਾਂ ਨੂੰ ਹੂ ਬਹੂ ਨਾ ਮੰਨੀਂ, ਜ਼ਰਾ ਠੁਣਕਾਵੀਂ, ਖੁਰਚ ਕੇ ਵੇਖ ਲਵੀਂ, ਕੀ ਮੈਂ ਸੱਚੀਂ ਤੈਨੂੰ ਪਿਆਰ ਕਰਦਾਂ? ਕੀ ਮੈਂ ਸੱਚੀਂ ਤੈਨੂੰ ਪਿਆਰ ਕਰਦਾਂ? ਤੇਰੀ ਮੋਰਨੀ ਚਾਲ ਦੇ ਸੋਹਲੇ ਗਾਉਂਦੇ ਮੈਥੋਂ ਪੁੱਛੀਂ, ਤੇਰੀ ਮੋਰਨੀ ਚਾਲ ਦੇ ਸੋਹਲੇ ਗਾਉਂਦੇ ਮੈਥੋਂ ਪੁੱਛੀਂ ਕਿ ਤੁਰਦੀ ਤੁਰਦੀ ਜੇ ਤੂੰ ਲੰਘ ਜਾਣਾ ਚਾਹੇਂ ਸਭੇ ਭੀੜੀਆਂ ਵਲਗਣਾ, ਤੁਰਦੀ ਤੁਰਦੀ ਜੇ ਤੂੰ ਲੰਘ ਜਾਣਾ ਚਾਹੇਂ ਸਭੇ ਭੀੜੀਆਂ ਵਲਗਣਾ, ਤਾਂ ਮੈਂ ਤੈਨੂੰ ਰਾਹਾਂ ਨੂੰ ਲੱਦ ਕੇ ਕੰਡਿਆਂ ਨੂੰ ਮਿੱਧ ਕੇ ਤੁਰਦੀ ਨੂੰ ਵੀ ਪਿਆਰ ਕਰ ਸਕਾਂਗਾ। ਤਾਂ ਮੈਂ ਤੈਨੂੰ ਰਾਹਾਂ ਨੂੰ ਲੱਦ ਕੇ ਕੰਡਿਆਂ ਨੂੰ ਮਿੱਧ ਕੇ ਤੁਰਦੀ ਨੂੰ ਵੀ ਪਿਆਰ ਕਰ ਸਕਾਂਗਾ। ਸੋਚੀਂ ਜੇ ਤੇਰੇ ਮਿੱਠੜੇ ਬੋਲਾਂ ਦੀ ਚਾਸ਼ਣੀ ਸੁੱਕ ਜਾਏ।
ਪਾਣੀ ਪੀ ਲਓ ਯਾਰ। ਹੈਂ?
ਸੋਚੀਂ ਜੇ ਤੇਰੇ ਮਿੱਠੜੇ ਬੋਲਾਂ ਦੀ ਚਾਸ਼ਣੀ ਸੁੱਕ ਜਾਏ, ਬੋਲ ਕੁਨੀਨ ਹੋ ਜਾਵਣ ਤੇਰੀ ਆਪਣੀ ਮਰਜ਼ੀ ਦੇ, ਬੋਲ ਕੁਨੀਨ ਹੋ ਜਾਵਣ ਤੇਰੀ ਆਪਣੀ ਮਰਜ਼ੀ ਦੇ, ਢਾਂਚਿਆਂ ਨੂੰ ਟਿੱਚ ਜਾਣ ਦੇ, ਨ੍ਹੇਰ 'ਚ ਚਾਨਣ ਦੀ ਲੀਕ ਵਾਹੁੰਦੇ। ਢਾਂਚਿਆਂ ਨੂੰ ਟਿੱਚ ਜਾਣ ਦੇ, ਨ੍ਹੇਰ 'ਚ ਚਾਨਣ ਦੀ ਲੀਕ ਵਾਹੁੰਦੇ, ਮੈਂ ਤੇਰੇ ਮੈਥੋਂ ਬਾਹਰੇ ਬੋਲਾਂ ਤੋਂ ਵੀ ਬਲਿਹਾਰੇ ਜਾ ਸਕੂੰ ਕਿ ਨਹੀਂ? ਮੈਂ ਤੇਰੇ ਮੈਥੋਂ ਬਾਹਰੇ ਬੋਲਾਂ ਤੋਂ ਵੀ ਬਲਿਹਾਰੇ ਜਾ ਸਕੂੰ ਕਿ ਨਹੀਂ? ਮੱਥੇ ਦਾ ਟਿੱਕਾ ਤਾਂ ਸਭ ਨੂੰ ਹੀ ਜੱਚ ਜਾਂਦਾ ਪਿਆਰੀਏ, ਮੱਥੇ ਦਾ ਟਿੱਕਾ ਤਾਂ ਸਭ ਨੂੰ ਹੀ ਜੱਚ ਜਾਂਦਾ ਪਿਆਰੀਏ, ਤੇਰਾ ਜਗਦਾ ਮੱਥਾ ਮੇਰੇ ਮੱਥੇ 'ਚ ਲੁਕੇ ਨ੍ਹੇਰ ਨੂੰ ਟਿੱਚਰ ਨਾ ਕਰੂ। ਮੱਥੇ ਦਾ ਟਿੱਕਾ ਤਾਂ ਸਭ ਨੂੰ ਹੀ ਜੱਚ ਜਾਂਦਾ ਹੈ ਪਿਆਰੀਏ, ਤੇਰਾ ਜਗਦਾ ਮੱਥਾ ਮੇਰੇ ਮੱਥੇ 'ਚ ਲੁਕੇ ਨ੍ਹੇਰ ਨੂੰ ਟਿੱਚਰ ਨਾ ਕਰੂ। ਤੇਰੀਆਂ ਸੁਰਮੇ ਵਾਲੀਆਂ ਅੱਖਾਂ ਦਾ ਉਪਾਸਕ ਮੈਂ, ਤੇਰੀਆਂ ਸੁਰਮੇ ਵਾਲੀਆਂ ਅੱਖਾਂ ਦਾ ਉਪਾਸਕ ਮੈਂ, ਸੁਪਨੇ ਵਾਲੀਆਂ ਅੱਖਾਂ ਦੀ ਤਾਬ ਝੱਲ ਸਕਾਂਗਾ? ਮੈਨੂੰ ਅੰਬਰੀਂ ਟਾਕੀ ਲਾਉਂਦੇ ਨੂੰ ਪੁੱਛੀਂ, ਮੈਨੂੰ ਅੰਬਰੀਂ ਟਾਕੀ ਲਾਉਂਦੇ ਨੂੰ ਪੁੱਛੀਂ ਕਿ ਤਾਰੇ ਤੋੜ ਕੇ ਤੇਰੀ ਝੋਲੀ ਪਾਉਣ ਦੀ ਥਾਂਵੇਂ ਮੈਂ ਤੇਰੇ ਲਈ ਘੁੱਟ ਚਾਹ ਬਣਾ ਦਿਆਂਗਾ। ਮੈਨੂੰ ਅੰਬਰੀਂ ਟਾਕੀ ਲਾਉਂਦੇ ਨੂੰ ਪੁੱਛੀਂ ਕਿ ਤਾਰੇ ਤੋੜ ਕੇ ਝੋਲੀ ਪਾਉਣ ਦੀ ਥਾਵੇਂ ਮੈਂ ਤੇਰੇ ਲਈ ਘੁੱਟ ਚਾਹ ਬਣਾ ਸਕਦਾ। ਕਿਉਂ ਜੋ ਅਸਮਾਨ ਤੋਂ ਤਾਂ ਬਹੁਤੀ ਨੇੜੇ ਹੈ ਰਸੋਈ, ਕਿਉਂ ਜੋ ਅਸਮਾਨ ਤੋਂ ਤਾਂ ਬਹੁਤੀ ਨੇੜੇ ਹੈ ਰਸੋਈ। ਮੈਂ ਜਨਮਿਆ ਪਲਿਆ ਪਿੱਤਰਕੀ ਡੰਗੇ ਸਮਾਜ 'ਚ, ਮੈਂ ਜਨਮਿਆ ਪਲਿਆ ਪਿੱਤਰਕੀ ਡੰਗੇ ਸਮਾਜ 'ਚ, ਆਦਮੀ ਹੋਣ ਦੇ ਨਾਤੇ ਇਹੋ ਸਿੱਖਿਆ, ਆਦਮੀ ਹੋਣ ਦੇ ਨਾਤੇ ਇਹੋ ਸਿੱਖਿਆ, ਪਿਆਰ ਪਿਆਰ ਫਿਕਰ ਫਿਕਰ, ਪਿਆਰ ਪਿਆਰ ਫਿਕਰ ਫਿਕਰ, ਰਾਖੀ ਰਾਖੀ ਪਿੰਜਰਾ ਪਿੰਜਰਾ ਮਾਲਕ ਮਾਲਕ ਮੈਂ।
ਬਹੁਤ ਅੱਛੇ, ਬਹੁਤ ਅੱਛੇ।
ਆਦਮੀ ਹੋਣ ਦੇ ਨਾਤੇ ਇਹੋ ਸਿੱਖਿਆ, ਪਿਆਰ ਪਿਆਰ ਫਿਕਰ ਫਿਕਰ, ਰਾਖੀ ਰਾਖੀ ਪਿੰਜਰਾ ਪਿੰਜਰਾ ਮਾਲਕ ਮਾਲਕ ਮੈਂ ਮੈਂ। ਘੱਟ ਬੋਲੀਂ, ਘੱਟ ਹੱਸੀਂ, ਘੱਟ ਬਣਾਈਂ ਦੋਸਤ। ਘੱਟ ਬੋਲੀਂ, ਘੱਟ ਹੱਸੀਂ, ਘੱਟ ਬਣਾਈਂ ਦੋਸਤ, ਫਲਾਣੇ ਫਲਾਣੇ ਨੂੰ ਫਲਾਂ ਸੰਬੋਧਨ ਦੇਈਂ, ਫਲਾਣੇ ਫਲਾਣੇ ਨੂੰ ਫਲਾਂ ਸੰਬੋਧਨ ਦੇਈਂ। ਤੇਰੇ ਆਪੇ ਤੇ ਜੇ ਫੈਲਦਾ ਜਾਵਾਂ ਦਿਨੋਂ ਦਿਨ ਤਾਂ ਮੈਥੋਂ ਮੁਕਤ ਹੋ ਜਾਈਂ। ਤੇਰੇ ਆਪੇ ਤੇ ਜੇ ਫੈਲਦਾ ਜਾਵਾਂ ਦਿਨੋਂ ਦਿਨ ਤਾਂ ਮੈਥੋਂ ਮੁਕਤ ਹੋ ਜਾਈਂ। ਸੰਦ ਰੱਖੀਂ, ਪਿਆਰ ਮੁਣੱਖਾ ਨਹੀਂ ਹੁੰਦਾ। ਸੰਦ ਰੱਖੀਂ, ਪਿਆਰ ਮੁਣੱਖਾ ਨਹੀਂ ਹੁੰਦਾ। ਜੇ ਸੱਚੀ ਹੋਵੇ ਤਾਂ ਇਹ ਨਿਗਾਹ ਬਖਸ਼ਦਾ ਹੈ ਸਚਿਆਰੀ ਨਿਗਾਹ।
ਜੇ ਸੱਚੀ ਹੋਵੇ ਤਾਂ ਇਹ ਨਿਗਾਹ ਬਖਸ਼ਦਾ ਸੀ ਚਾਰੀ ਨਿਗਾਹ। ਬੜਾ ਹਸੀਨ ਹੈ ਪਿਆਰ 'ਚ ਇੱਕ ਹੋਣਾ, ਬੜਾ ਹਸੀਨ ਹੈ ਪਿਆਰ 'ਚ ਇੱਕ ਹੋਣਾ, ਬਸ਼ਰਤੇ ਇੱਕ ਦਾ ਅਰਥ ਕੋਈ ਇੱਕ ਨਾ ਹੋਵੇ, ਬਸ਼ਰਤੇ ਇੱਕ ਦਾ ਅਰਥ ਕੋਈ ਇੱਕ ਨਾ ਹੋਵੇ। ਤੂੰ ਮੇਰੀ ਬਗੀਚੀ ਦਾ ਡੈਕੋਰੇਸ਼ਨ ਪੀਸ ਨਾ ਬਣੀ, ਤੂੰ ਮੇਰੀ ਬਗੀਚੀ ਦਾ ਡੈਕੋਰੇਸ਼ਨ ਪੀਸ ਨਾ ਬਣੀ, ਤੂੰ ਜੰਗਲੀ ਬੂਟੀ ਬਣੀ। ਮੈਂ ਕੋਈ ਮਾਲੀ ਨਹੀਂ ਜਿਸ ਨੇ ਤੈਨੂੰ ਛਾਂਗਣਾ ਘੜਨਾ ਹੋਵੇ, ਮੈਂ ਕੋਈ ਮਾਲੀ ਨਹੀਂ ਜਿਸ ਨੇ ਤੈਨੂੰ ਛਾਂਗਣਾ ਘੜਨਾ ਹੋਵੇ। ਜੇ ਮੇਰਾ ਪਿਆਰ ਤੇਰੇ ਹੋਣ ਨੂੰ ਨਹੀਂ ਜਰ ਸਕਦਾ, ਜੇ ਮੇਰਾ ਪਿਆਰ ਤੇਰੇ ਹੋਣ ਨੂੰ ਨਹੀਂ ਜਰ ਸਕਦਾ, ਤਾਂ ਮੇਰੀਆਂ ਗੱਲਾਂ ਤੇ ਨਾ ਜਾਵੀਂ। ਮੈਂ ਤੈਨੂੰ ਕੋਈ ਪਿਆਰ ਪਿਊਰ ਨਹੀਂ ਕਰਦਾ, ਮੈਂ ਤੈਨੂੰ ਕੋਈ ਪਿਆਰ ਪਿਊਰ ਨਹੀਂ।
ਬਹੁਤ ਅੱਛੇ।
ਫਿਰ ਤੁਹਾਡਾ ਸ਼ੁਕਰੀਆ। ਇਸੇ ਲੜੀ ਦੇ ਵਿੱਚ ਹੁਣ ਮੈਂ ਬੇਨਤੀ ਕਰਦਾ, ਸਾਡੇ ਕੋਲ ਇੱਕ ਸ਼ਾਇਰ ਹੈ। ਵੈਸੇ ਸਾਰੇ ਕੋਮਲ ਹੁੰਦੇ ਨੇ, ਸ਼ਾਇਰ ਹੀ ਕੋਮਲ ਹੁੰਦੇ ਨੇ, ਤੇ ਜਿਹੜੇ ਕੋਮਲ ਨੇ ਪਰ ਉਹਨਾਂ ਦੀ ਆਪਣੇ ਤਰੀਕੇ ਦੀਆਂ ਸੈਂਸੀਬਿਲਿਟੀਜ਼ ਨੇ, ਆਪਣੇ ਤਰੀਕੇ ਦੀਆਂ ਸੰਵੇਦਨਾਵਾਂ ਨੇ, ਭਾਵਨਾਵਾਂ ਨੇ, ਇੱਛਾਵਾਂ ਨੇ ਔਰ ਆਪਣੇ ਤਰੀਕੇ ਦਾ ਇੱਕ ਸੰਸਾਰ ਹੈ। ਸੰਸਾਰ ਉਹ ਸਭ ਦਾ ਹੁੰਦਾ ਆ, ਪਰ ਮੇਰਾ ਦਿਲ ਕਰਦਾ ਵੀ ਹੁਣ ਵੀ ਆਪਾਂ ਕਰਮਜੀਤ ਕੋਮਲ ਦੇ ਦਿਲ ਦਾ ਸੰਸਾਰ ਕਿਹੋ ਜਿਹਾ, ਉਹ ਦਰਸ਼ਨ ਕਰੀਏ। ਕਰਮਜੀਤ ਕੋਮਲ।
ਜਿੰਨੇ ਵੀ ਵਿਦਵਾਨ ਸੱਜਣ ਇੱਥੇ ਬੈਠੇ ਨੇ, ਮੇਰੇ ਸਾਥੀ ਤੇ ਬਾਕੀ ਵਿਦਿਆਰਥੀ, ਮੈਨੂੰ ਬਹੁਤ ਖੁਸ਼ੀ ਹੈ ਪੰਜਾਬੀ ਭਵਨ ਨੇ ਸੱਦਾ ਦਿੱਤਾ। ਰੇਣੂਕਾ ਮੈਮ ਜੀ ਬੈਠੇ ਨੇ, ਨੀਤਾ ਮੈਮ, ਗਿੱਲ ਸਰ ਆਏ, ਵਿਨੇ ਮੈਮ ਨੇ, ਇੰਦਰਾ ਮੈਮ ਨੇ ਤੇ ਪ੍ਰਧਾਨ ਜੀ ਡਾਕਟਰ ਤਰਵਿੰਦਰ ਜੀ। ਮੇਰੇ ਮਨ 'ਚ ਆ ਰਿਹਾ ਸੀ, ਮੈਂ ਨਾ ਪਿਛਲੀ ਕਿਤਾਬ 'ਚ ਇੱਕ ਲਿਖਿਆ ਸੀ ਕਿ ਜਿੱਦਾਂ ਕੁਝ ਬਦਲਦਾ ਹੈ ਜਦੋਂ ਕਿਸੇ ਦੇ ਆਉਣ ਨਾਲ, ਤਾਂ ਮੈਂ ਉੱਥੋਂ ਸ਼ੁਰੂ ਕਰਨਾ ਚਾਹੁੰਦਾ ਕਿ ਤੂੰ ਆਇਆ ਤੇ ਬਦਲ ਗਏ ਨੇ ਮੇਰੇ ਰੂਪ ਆਕਾਰ, ਤੂੰ ਆਇਆ ਤਾਂ ਬਦਲ ਗਏ ਨੇ ਮੇਰੇ ਰੂਪ ਆਕਾਰ, ਤੂੰ ਆਇਆ ਤਾਂ ਹੋ ਗਿਆ ਮੇਰਾ ਤਿਤਲੀ ਜਿੰਨਾ ਭਾਰ।
ਬਹੁਤ ਅੱਛੇ।
ਤੂੰ ਆਇਆ ਤਾਂ ਬਦਲ ਗਏ ਨੇ ਮੇਰੇ ਰੂਪ ਆਕਾਰ, ਤੂੰ ਆਇਆ ਤਾਂ ਹੋ ਗਿਆ ਮੇਰਾ ਤਿਤਲੀ ਜਿੰਨਾ ਭਾਰ। ਤੂੰ ਆਇਆ ਵੇ ਲੈ ਕੇ ਆਇਆ ਸੁਪਨੇ ਰੰਗ ਬਹਾਰ, ਤੂੰ ਆਇਆ ਤਾਂ ਹੱਸਣ ਲੱਗ ਪਈ ਵਿਖੜੇ ਮਨ ਦੀ ਸਾਰ। ਤੂੰ ਆਇਆ ਤਾਂ ਹੱਸਣ ਲੱਗ ਪਈ ਵਿਖੜੇ ਮਨ ਦੀ ਸਾਰ। ਤੂੰ ਆਇਆ ਤਾਂ ਰੁੱਤ ਮੁਹੱਬਤ, ਤੂੰ ਆਇਆ ਤਾਂ ਰੁੱਤ ਮੁਹੱਬਤੀ, ਤੂੰ ਆਇਆ ਤਾਂ ਰੁੱਤ ਗੁਲਾਬੀ ਸ਼ਹਿਦ ਮੁਹੱਬਤੀ ਚੋਇਆ। ਤੂੰ ਆਇਆ ਤਾਂ ਥੱਕੀਆਂ ਥੱਕੀਆਂ ਰੀਝਾਂ ਨੇ ਮੁਖ ਧੋਇਆ। ਤੂੰ ਆਇਆ ਤਾਂ ਆਪਾ ਲੱਭਾ, ਬਾਕੀ ਸਭ ਕੁਝ ਖੋਇਆ। ਤੂੰ ਆਇਆ ਤਾਂ ਖੁਸ਼ੀ ਚ ਬੌਰਾ ਦਿਲ ਹੱਸਿਆ ਤੇ ਰੋਇਆ। ਉਦੋਂ ਕੀ ਵਾਪਰਦਾ ਜਦੋਂ ਛਲਿਆ ਮਨ ਸਾਧ ਹੋਣ ਲੱਗਦਾ?
ਉਦੋਂ ਕੀ ਵਾਪਰਦਾ ਜਦੋਂ ਛਲਿਆ ਮਨ ਸਾਧ ਹੋਣ ਲੱਗਦਾ, ਤ੍ਰਿਸ਼ਨਾ ਤਿਆਗ ਦੇ ਰਾਹਾਂ ਵੱਲ ਤੱਕਣ ਲੱਗ ਪੈਂਦੀ। ਉਦੋਂ ਕੀ ਵਾਪਰਦਾ ਜਦੋਂ ਛਲਿਆ ਮਨ ਸਾਧ ਹੋਣ ਲੱਗਦਾ, ਤ੍ਰਿਸ਼ਨਾ ਤਿਆਗ ਦੇ ਰਾਹਾਂ ਵੱਲ ਤੱਕਣ ਲੱਗ ਪੈਂਦੀ, ਕਾਹਲ ਸ਼ਾਂਤ ਇਕਾਂਤ ਥਾਂ ਭਾਲਦੀ। ਕਾਹਲ ਸ਼ਾਂਤ ਇਕਾਂਤ ਥਾਂ ਭਾਲਦੀ, ਬੋਲ ਮੌਨ ਹੋਣ ਲੱਗਦੇ, ਹਉਮੈ ਸਮਰਪਣ ਦੀ ਸਾਖੀ ਸੁਣਦੀ। ਬੋਲ ਮੌਨ ਹੋਣ ਲੱਗਦੇ, ਹਉਮੈ ਸਮਰਪਣ ਦੀ ਸਾਖੀ ਸੁਣਦੀ, ਸ਼ਬਦ, ਧੁਨ, ਕਾਇਨਾਤ, ਪ੍ਰੇਮ ਇੱਕ ਹੋਣ ਲੱਗਦੇ ਜਦੋਂ, ਉਦੋਂ ਕੀ ਵਾਪਰਦਾ? Thank you.